ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭਰਾਵੋ ਆਪਾਂ ਨਾ ਤੁਹਾਡੇ ਵਾਸਤੇ ਇੱਕ ਬੜਾ ਸੋਹਣਾ ਸੁਨੱਖਾ ਝੋਟਾ ਲੈ ਕੇ ਆਏਗੇ। ਝੋਟੇ ਦੇ ਰਿਕਾਰਡ ਦੀ ਵੀ ਆਪਾਂ ਗੱਲਬਾਤ ਕਰਾਂਗੇ, ਪਰ ਨਾ ਕੀ ਆ, ਜਿਹੜੇ ਆਉਣ ਵਾਲੇ ਪੰਜਾਬ ਦੇ ਵਿੱਚ ਮੇਲੇ ਹੈਗੇ, ਜਿਵੇਂ ਕੋਟੜਾ ਮੇਲਾ ਹੋ ਗਿਆ ਤੇ ਜਿਹੜਾ ਹੋ ਗਿਆ ਧਨੌਲਾ ਮੇਲਾ, ਉੱਥੇ ਨਾ ਇਸ ਝੋਟੇ ਦਾ ਸੋਨੂੰ ਨਾ ਸੀਮਨ ਮਿਲੂਗਾ। ਤੇ ਵੈਸੇ ਤਾਂ ਪੰਜਾਬ ਦੇ ਵਿੱਚ ਜਿੰਨੇ ਕੁ ਡਾਕਟਰ ਭਰਾ ਹੈਗੇ ਆ, ਉਹਨਾਂ ਕੋਲੇ ਇਹਦਾ ਸੀਮਨ ਉਪਲਬਧ ਹੈਗਾ, ਪਰ ਇਹ ਝੋਟਾ ਆਪਾਂ ਤੁਹਾਨੂੰ ਦਿਖਾ ਦਈਏ ਤੇ ਝੋਟੇ ਦਾ ਰਿਕਾਰਡ ਵੀ ਦੱਸ ਦਈਏ। ਝੋਟੇ ਦਾ ਰਿਕਾਰਡ ਕੀ ਹੈ ਮਿੱਤਰੋ? ਇਹਦਾ ਬਲੱਡ ਲਾਈਨ ਜਿਹੜੀ ਹੈਗੀ, ਇਹ ਖਲੀ ਬਲੱਡ ਲਾਈਨ ਦੇ ਵਿੱਚੋਂ ਆ। ਮਾਂ ਦਾ ਦੁੱਧ ਦਾ ਰਿਕਾਰਡ ਹੈਗਾ ਮਿੱਤਰੋ ਅਠਾਈ ਕਿਲੋ। ਇਹਦੀ ਮਾਂ ਦਾ ਨਾਮ ਹੈਗਾ ਬੀਬੋ ਤੇ ਜਿਹੜਾ ਪਿਓ ਆ ਮਿੱਤਰੋ ਸੂਰਵੀਰ ਆ। ਅੱਜ ਕੱਲ੍ਹ A B C ਵੀਰਾਂ ਵਾਲੀ ਵਾਲੇ ਜਿਹੜੇ ਆ ਗਏ ਨਾ ਭਰਾ, ਉਹਨਾਂ ਕੋਲੇ ਆ। ਤੇ ਸਾਫ ਸੁਥਰੀ ਬਲੱਡ ਲਾਈਨ, ਸਾਫ ਸੁਥਰੇ ਰਿਕਾਰਡ ਵਾਲਾ। ਮਾਂ ਦਾ ਜਿਹੜਾ ਦੁੱਧ ਦਿੱਤਾ ਹੋਇਆ ਨਾ ਮਿੱਤਰੋ, ਮੇਲਿਆਂ ਦੇ ਵਿੱਚ ਤੋਕੜ ਨੇ ਵੀ ਘੱਟੋ ਘੱਟ ਵੀਹ ਇੱਕੀ ਕਿਲੋ ਦੁੱਧ ਦਿੱਤਾ ਹੋਇਆ ਤੇ ਇੱਕ ਮੇਲੇ ਦੇ ਵਿੱਚ ਛੱਬੀ ਕਿਲੋ ਦੁੱਧ ਦਿੱਤਾ ਹੋਇਆ ਤੇ ਸਾਢੇ ਅਠਾਈ ਕਿਲੋ ਦੁੱਧ ਦਿੱਤਾ। ਕਿਵੇਂ ਲੱਗਿਆ ਝੋਟਾ ਦੱਸਿਓ ਜਰੂਰ। ਬਾਕੀ ਬਾਈ ਬਰਿੰਦਰ ਦਾ ਨੰਬਰ ਜਿਹੜਾ ਹੈਗਾ ਉਹ ਸਕਰੀਨ ਉੱਤੇ ਚੱਲੀ ਜਾਂਦਾ ਹੈਗਾ, ਹੋਰ ਜਾਣਕਾਰੀ ਵਾਸਤੇ ਨਾ ਤੁਸੀਂ ਬਾਈ ਨੂੰ ਸੰਪਰਕ ਕਰ ਸਕਦੇ ਹੋ। ਧੰਨਵਾਦ ਸਾਰਿਆਂ ਦਾ।